ਜ਼ਮਾਨਤ ਹੋਣ ਤੋਂ ਬਾਅਦ ਫਿਰ ਦੇਖੋ ਵੀ ਆਉਂਦਿਆਂ ਸਾਰ ਬੀਬੀ ਨੇ ਫਿਰ ਆਪਦੀਆਂ ਜਿਹੜੀਆਂ ਰੀਲਾਂ ਪਾਉਣੀਆਂ ਸ਼ੁਰੂ ਕਰਤੀਆਂ। ਚਰਚਾ 'ਚ ਰਹਿਣਾ, ਜਿਹੜੀ ਉਹ ਦਿਖਾਉਣਾ ਵੀ ਮੈਂ ਹੈਗੀ ਆ। ਕਈ ਵਾਰੀ ਕਹਿੰਦੇ ਨੇ ਵੀ ਭੂੰਡਾਂ ਦੇ ਖੱਖਰ 'ਚ ਹੱਥ ਦੇ ਲੈਂਦੇ ਬੰਦੇ ਆਪਦੀ ਆਪ। ਇਹ ਜਿਸ ਬੰਦੇ ਨੇ interview ਕਰਵਾਈ ਹੈ, ਮੈਨੂੰ ਇਸ ਬੀਬੀ ਦੇ ਨਾਲ ਹਮਦਰਦੀ ਹੈ। ਪਹਿਲਾਂ ਜ਼ਮਾਨਤ ਹੋਈ ਹੈ, ਥੋੜੇ ਦਿਨ ਪਹਿਲਾਂ ਹੀ ਹੋਈ ਹੈ, ਦੁਬਾਰਾ ਫਿਰ ਉਹ ਜੇਲ੍ਹ ਜਾ ਰਹੀ ਹੈ, ਨੌਜਵਾਨ ਕੁੜੀ ਹੈ। ਪਰ ਸਵਾਲ ਇਹ ਪੈਦਾ ਹੁੰਦਾ ਕਿ ਕਿਹਦੇ ਕਹਿਣ ਤੇ ਇਹ ਸਾਰੀ ਜਿਹੜੀ interview ਹੋਈ ਸੀ, interview ਨੇ ਪੁਆੜੇ ਪਾਏ ਹੈ। ਪੱਤਰਕਾਰ ਸਾਡਾ ਮਿੱਤਰ ਹੈ ਮੱਕੜ, ਜਿਹਨੇ ਉਹ interview ਕੀਤੀ ਹੈ, ਸਵਾਲ ਬੜੇ ਤਿੱਖੇ ਕੀਤੇ, ਲੇਕਿਨ ਜਿਹੜੇ ਸਵਾਲ ਤਿੱਖੇ ਕੀਤੇ ਸੀ ਉਹਨਾਂ ਦੇ ਜਵਾਬ ਵੀ ਓਡੇ ਤਿੱਖੇ ਸੀ, ਤਸੱਲੀ ਬਖਸ਼, ਪੂਰੀ ਤਿਆਰੀ ਪਹਿਲਾਂ ਕੀਤੀ ਹੋਈ ਸੀ। ਲੱਗਦਾ ਇਹ ਹੁੰਦਾ ਜਿਵੇਂ ਪਹਿਲਾਂ ਕਿਹਾ ਹੋਵੇ ਕਿ ਭਾਈ ਸਵਾਲ ਤੈਨੂੰ ਆਹ ਪੁੱਛੇ ਜਾਣਗੇ, ਤੂੰ ਜਵਾਬ ਤਿਆਰ ਕਰ ਲਾ, ਕਾਗਜ਼ ਪੱਤਰ ਵੀ ਤਿਆਰ ਕੀਤੇ ਹੋਣੇ। ਉਹ ਕਹਿੰਦੀ ਕਿੱਥੋਂ ਕੀਤੀ ਹੈ ਮੈਂ ਕਮਾਈ ਨਸ਼ੇ ਤੋਂ, ਇਹ ਤਾਂ ਮੇਰੇ ਤੇ ਬੈਂਕਾਂ ਦਾ ਕਰਜ਼ਾ ਹੈ। 1 ਕਰੋੜ ਤੇ 8 ਲੱਖ ਰੁਪਏ ਦੀ ਪ੍ਰਾਪਰਟੀ ਇਹਨਾਂ ਨੇ ਬਣਾਈ ਹੈ ਵੀ ਇਹਨੂੰ ਆਮਦਨ ਹੋਈ ਹੈ। ਕਹਿੰਦੇ ਵੀ ਜੋ ਇਹਨੇ ਖਰਚਾ ਕੀਤਾ ਉਹ 1 ਕਰੋੜ ਤੇ 39 ਲੱਖ ਕੀਤਾ। 5-7 ਸਾਲਾਂ ਦੀ ਸਰਵਿਸ ਦੇ ਵਿੱਚ ਜਾਂ 5-7 ਸਾਲਾਂ ਦਾ ਹਿਸਾਬ ਕਿਤਾਬ ਵੀ ਲਿਆ ਵਿਜੀਲੈਂਸ ਵਾਲੇ ਨੇ, ਇੰਨੇ ਪੈਸੇ ਆ ਜਾਣ ਤਾਂ ਫਿਰ ਉਹਦਾ ਕਾਰਨ ਤਾਂ ਕੋਈ ਨਾ ਹੈ, ਕੋਈ ਨਾ ਕੋਈ ਹੈਗਾ। ਇਹ ਬੰਦਾ ਸਾਬਤ ਕਿਵੇਂ ਕਰੂਗਾ ਕਿ ਮੈਂ ਪੈਸੇ ਕਿੱਥੋਂ ਲੈ ਕੇ ਆਇਆ? ਸਭ ਤੋਂ ਵੱਡੀ ਗੱਲ ਹੈ ਕਿ ਸੋਰਸਸ ਤੋਂ ਵੱਧ ਇਨਕਮ ਵਾਲੇ ਮਾਮਲੇ 'ਚ ਬੰਦਾ ਛੇਤੀ ਕਿਤੇ ਬਚਦਾ ਨਹੀਂ। ਜਿਸ ਵੇਲੇ ਬੀਬੀ ਅੰਦਰ ਸੀ ਤੇ ਮੁਕੱਦਮਾ ਬਣ ਗਿਆ ਸੀ, ਇਹ ਪੁਲਿਸ ਨੂੰ ਵੀ ਪਤਾ ਸੀ ਕਿ ਇਹਦੀ ਜ਼ਮਾਨਤ ਹੋ ਜਾਣੀ ਹੈ। ਪੁਲਿਸ ਨੂੰ ਇਸ ਗੱਲ ਦਾ ਵੀ ਪਤਾ ਸੀ ਕਿ ਸਾਡੀ ਬਦਨਾਮੀ ਹੋਊ ਕਿ ਜ਼ਮਾਨਤ ਕਿਵੇਂ ਹੋ ਗਈ। ਇਹਦੇ ਤੋਂ ਬਚਣ ਵਾਸਤੇ ਪਹਿਲਾਂ ਫੈਸਲਾ ਇਹ ਹੋ ਗਿਆ ਸੀ ਕਿ ਸੋਰਸਸ ਤੋਂ ਵੱਧ ਇਨਕਮ ਦੇ ਕੇਸ ਦੇ ਵਿੱਚ ਇਸ ਬੀਬੀ ਨੂੰ ਅਰੈਸਟ ਕਰ ਲਿਆ ਜਾਵੇ। ਜਦੋਂ ਜੇਲ੍ਹ ਦੇ ਅੰਦਰ ਸੀ ਉਸ ਵੇਲੇ ਹੀ ਫੈਸਲਾ ਹੋ ਗਿਆ ਕਿ ਜੇਲ੍ਹ ਦੇ ਵਿੱਚੋਂ ਬਾਹਰ ਹੀ ਨਾ ਨਿਕਲਣ ਦਿੱਤਾ ਜਾਵੇ, ਇਹਦੇ ਤੇ ਕੇਸ ਰਜਿਸਟਰ ਕਰ ਦਿਓ, ਇਹਦੀ ਗ੍ਰਿਫਤਾਰੀ ਪਾ ਦਿਓ, ਇੱਕ ਚੋਂ ਜ਼ਮਾਨਤ ਹੋ ਜੂਗੀ ਤਾਂ ਦੂਜੀ ਚੋਂ ਤਾਂ ਨਹੀਂ ਹੋਣੀ। ਤੇ ਫਿਰ ਅਚਨਚੇਤ interview ਹੋ ਕਿਵੇਂ ਗਈ? ਇਹ ਕੀ interview ਇਸ ਬੀਬੀ ਵਾਸਤੇ ਹੋਈ ਹੈ ਜਾਂ ਕਿਸੇ ਹੋਰ ਬੰਦੇ ਵਾਸਤੇ ਹੋਈ ਹੈ? ਸਵਾਲ ਇਹ ਖੜਾ ਹੁੰਦਾ ਸੀ ਕਿ ਇਸ ਬੀਬੀ ਕੋਲੇ ਜੇ ਇੰਨੀ ਪ੍ਰਾਪਰਟੀ ਆਈ ਤਾਂ ਕਿੱਥੋਂ ਆਈ? ਕੀ ਇਹ ਨਸ਼ੇ ਦੇ ਕਾਰੋਬਾਰ ਨਾਲ ਬਣੀ ਵੀ ਹੈ ਜਾਂ ਕੀ ਕਿਸੇ ਵੱਡੇ ਬੰਦੇ ਦੇ ਨਾਲ ਦੋਸਤੀ ਹੈ, ਉਹਦੀ ਵਜ੍ਹਾ ਕਾਰਨ ਕਮਾਈ ਹੋਈ ਵੀ ਹੈ? ਇਹ ਇੱਕ ਵੱਡਾ ਸਵਾਲ ਸੀ ਤੇ ਮੇਰੇ ਖਿਆਲ ਮੁਤਾਬਕ ਇਸ ਸਵਾਲ ਤੋਂ ਬਚਣ ਵਾਸਤੇ ਫਿਰ ਕਿਸੇ ਨੇ ਕੋਈ ਪ੍ਰਬੰਧ ਕੀਤਾ ਹੋਣਾ।
ਬਠਿੰਡੇ ਦੀ ਥਾਰ ਵਾਲੀ ਮਹਿਲਾ ਕਾਂਸਟੇਬਲ ਜੋ ਸੁਰਖੀਆਂ ਦੇ ਵਿੱਚ ਉਸ ਵੇਲੇ ਰਹੀ ਜਦੋਂ ਥਾਰ ਦੇ ਵਿੱਚ ਚਿੱਟੇ ਸਮੇਤ ਫੜੀ ਗਈ। ਉਸ ਤੋਂ ਬਾਅਦ ਜ਼ਮਾਨਤ ਹੁੰਦੀ ਹੈ, ਜ਼ਮਾਨਤ ਤੇ ਜਿਹੜੀ ਹੈਗੀ ਆ ਉਹ ਬਾਹਰ ਵੀ ਆਉਂਦੀ ਹੈ। ਤਾਂ ਫਿਰ ਪਿਛਲੇ ਦਿਨਾਂ ਦੇ ਵਿੱਚ ਇੱਕ ਵੈਬ ਚੈਨਲ ਦੇ ਵੱਲੋਂ interview ਕੀਤੀ ਜਾਂਦੀ ਹੈ ਤਾਂ interview ਦੇ ਵਿੱਚ ਆਪਣੇ ਆਪ ਨੂੰ ਪਾਕ ਸਾਫ਼ ਦੱਸਿਆ, ਇਸ ਤੋਂ ਤੱਕ ਕਿਹਾ ਕਿ ਮੈਨੂੰ ਫਸਾਇਆ ਗਿਆ। ਤੇ ਜਦੋਂ ਉਸ ਦੀ ਆਮਦਨ ਦੇ ਉੱਪਰ ਸਵਾਲਾਤ ਕੀਤੇ ਗਏ ਤਾਂ ਇਹ ਕਿਹਾ ਗਿਆ ਕਿ ਮੇਰੇ ਜਿਹੜੇ ਹੈਗੇ ਨੇ ਉਹ ਕਰਜ਼ਾ ਆ ਮੇਰੇ ਸਿਰ ਤੇ ਉੱਪਰ, ਲੋਨ ਜਿਹੜੇ ਮੇਰੇ ਚੱਲਦੇ ਨੇ, ਤੇ ਹੋਰ ਵੱਖੋ ਵੱਖ ਸਫਾਈਆਂ ਜਿਹੜੀਆਂ ਦਿੱਤੀਆਂ ਗਈਆਂ, ਪਰ ਅੱਜ ਵਿਜੀਲੈਂਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਬਾਬਤ ਗੱਲਬਾਤ ਕਰਾਂਗੇ, ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਮੇਰੇ ਨਾਲ ਹੋਣਗੇ। ਸਭ ਤੋਂ ਪਹਿਲਾਂ ਢਿੱਲੋਂ ਸਾਹਿਬ ਦਾ ਸਵਾਗਤ ਕਰਾਂਗੇ, ਫਿਰ ਅਗਲੀ ਗੱਲਬਾਤ ਵਧਾਂਗੇ। ਢਿੱਲੋਂ ਸਾਹਿਬ, ਸਵਾਗਤ rmb television ਤੇ।
ਸ਼ੁਕਰੀਆ।
ਢਿੱਲੋਂ ਸਾਹਿਬ, ਥਾਰ ਵਾਲੀ ਬੀਬੀ ਇੱਕ ਵਾਰੀ ਫਿਰ ਚਰਚਾ ਦੇ ਵਿੱਚ ਹੈ, ਕਿਵੇਂ ਦੇਖਦੇ ਹੋ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਕਿ ਆਮਦਨ ਤੋਂ ਵੱਧ ਸਰੋਤ ਜਿਹੜੇ ਆ ਉਹ ਬਣਾਏ ਨੇ?
ਦੇਖੋ ਗਰੇਵਾਲ ਸਾਹਿਬ, ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਦੋਂ ਕਿਸੇ ਬੰਦੇ ਤੇ ਕੋਈ ਮੁਸੀਬਤ ਪੈ ਜੇ, ਬੰਦਾ ਆਪਣੇ ਆਪ ਨੂੰ ਥੋੜਾ ਬਹੁਤਾ ਮੋਲਡ ਕਰਦਾ ਹੈ ਕਿ ਆਪਾਂ ਇਹਨਾਂ ਲਾਈਨਾਂ ਤੋਂ ਹਟ ਕੇ ਇਧਰ ਆਏ।
ਜੀ
ਜੇ ਆਪਾਂ ਇਹ ਬੀਬੀ ਦੀ ਗੱਲ ਕਰੀਏ ਤਾਂ ਇਹ ਬੀਬੀ ਪਹਿਲਾਂ ਵੀ ਇਸ ਕਰਕੇ ਅੜਿੱਕੇ ਆ ਗਈ ਕਿਉਂਕਿ ਜਿਹੜਾ ਇਹਦਾ ਰਹਿਣ ਸਹਿਣ ਦਾ ਤੌਰ ਤਰੀਕਾ, ਚੱਲਣ ਦਾ, ਵਿਚਰਨ ਦਾ, ਆਪਣੇ ਕੁਲੀਗ ਜਿਹੜੇ ਪੁਲਿਸ ਕਰਮਚਾਰੀ ਆ ਉਹਨਾਂ ਦੇ ਨਾਲ ਬਿਹੇਵੀਅਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਕੁੱਲ ਮਿਲਾ ਕੇ ਉਧਰ ਨੂੰ ਚੱਲਦੀ ਸੀ।
ਹੂੰ ਹੂੰ
ਮੋਰਓਵਰ ਇਹ ਗੱਲਾਂ ਤਾਂ ਆਪਾਂ ਨਹੀਂ ਕਹਿੰਦੇ, ਲੋਕ ਨਹੀਂ ਕਹਿੰਦੇ, ਜਿਹੜੀ ਇਹ ਬੀਬੀ ਦੀ ਜਿਹੜੀ ਬਹੁਤ ਕਰੀਬੀ ਰਹੀ ਹੈ ਕਿਸੇ ਜ਼ਮਾਨੇ 'ਚ, ਉਹ ਬੀਬੀ ਦੂਜੀ ਗੁਰਮੀਤ ਕੌਰ ਹੀ ਹੈ ਮੇਰੇ ਖਿਆਲ ਉਹਦਾ ਨਾਂ, ਜਿਹੜਾ ਇਹਦਾ ਦੋਸਤ ਜਿਹੜਾ ਨਾਲ ਉਹ ਬਲਵਿੰਦਰ ਦੀ ਵਾਈਫ ਹੈ ਜਿਹੜੀ, ਉਹ ਬੜਾ ਕੁਝ ਕਹਿੰਦੀ ਹੈ।
ਹੂੰ ਜੀ, ਬਲਵਿੰਦਰ ਸੋਨੂ। ਹੂੰ
ਉਹਨੇ ਉਦੋਂ ਇਹ ਵੀ ਗੱਲ ਕਹੀ ਸੀ ਕਿ ਮੇਰੇ ਕੋਲ ਤਾਂ ਬਹੁਤ ਸਾਰਾ ਮਤਲਬ ਜਿਹੜਾ ਹੈਗਾ ਇਹਨਾਂ ਦੀਆਂ ਚੈਟਸ ਵਗੈਰਾ ਵੀ ਹੈਗੀਆਂ, ਮੈਂ ਉਹਨੂੰ ਜਨਤਕ ਕਰੂੰ, ਪਰ ਅੱਜ ਤੱਕ ਕੀਤੀਆਂ ਨਹੀਂ।
ਹੂੰ
ਨਾ ਕਰਨ ਦਾ ਵੀ ਇੱਕ ਕਾਰਨ ਹੈ।
ਹੂੰ
ਇਹ ਸਾਰੀਆਂ ਗੱਲਾਂ ਕਹਿੰਦੇ ਸੀ। ਖੈਰ ਟਰੈਪ ਲੱਗ ਗਿਆ, ਇਹ ਬੀਬੀ ਫੜੀ ਗਈ, ਇਹ ਤੋਂ ਬਰਾਮਦ ਹੋਇਆ ਜਾਂ ਨਹੀਂ ਹੋਇਆ, ਲੇਕਿਨ ਮੁਕੱਦਮਾ ਇਹਤੇ ਬਣ ਗਿਆ।
ਹੂੰ ਹੂੰ ਹੂੰ
17.5 ਗ੍ਰਾਮ ਆਪਣਾ ਹੈਰੋਇਨ ਦਾ ਮੁਕੱਦਮਾ ਬਣ ਗਿਆ। ਉਹ ਮੁਕੱਦਮਾ ਬਣਿਆ, ਪਰ ਡੇ 1 ਤੋਂ ਹੀ ਇਹ ਗੱਲ ਕਹਿੰਦਾ ਆ ਰਿਹਾ ਮੈਂ, ਕਿਹਾ ਸੀ ਇਸ ਮੁਕੱਦਮੇ 'ਚ ਕੱਖ ਨਹੀਂ ਹੈ।
ਹੂੰ
ਇਸ ਮੁਕੱਦਮੇ ਦੇ ਵਿੱਚ ਜਿਹੜਾ ਪ੍ਰੋਸੀਜਰ ਅਡਾਪਟ ਕਰਨਾ ਚਾਹੀਦਾ ਸੀ ਉਹ ਨਹੀਂ ਕੀਤਾ।
ਹੂੰ
ਇਹਦੇ ਵਿੱਚ ਕਮੀਆਂ ਪੇਸ਼ੀਆਂ ਛੱਡੀਆਂ ਗਈਆਂ, ਉਹ ਕਿਸੇ ਦੇ ਕਹਿਣ ਤੇ ਛੱਡੀਆਂ ਗਈਆਂ, ਸਹਿਬਨ ਹੋ ਗਈਆਂ।
ਹੂੰ
ਕੀ ਗੱਲ ਹੈ?
ਹੂੰ
ਕਿਉਂਕਿ ਜਦੋਂ ਬਹੁਤ ਵੱਡੇ ਵੱਡੇ ਲੋਕਾਂ ਦੀ ਇਨਵੋਲਵਮੈਂਟ ਹੋਵੇ ਤੇ ਉਦੋਂ ਇਸ ਕਿਸਮ ਦੀਆਂ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ, ਕਿਉਂਕਿ ਰਿਕਵਰੀ ਜਿਹੜੀ ਹੈਗੀ ਹੈ ਉਹ ਉਹਨੂੰ ਆਪਾਂ ਕਹਿ ਸਕਦੇ ਹਾਂ ਕਿ ਉਹ ਬਹੁਤ ਘੱਟ ਸੀ।
ਹੂੰ ਹੂੰ
ਇਹਨੂੰ ਜੇ ਆਪਾਂ ਕਹੀਏ ਜਿਹੜੀ ਹੈ ਕਮਰਸ਼ੀਅਲ ਨਹੀਂ ਸੀ।
ਹੂੰ
ਕਮਰਸ਼ੀਅਲ ਰਿਕਵਰੀ ਜਿੱਥੇ ਨਹੀਂ ਹੁੰਦੀ ਉੱਥੇ ਜ਼ਮਾਨਤ ਜਲਦੀ ਹੋ ਜਾਂਦੀ। ਇਹਦੀ ਜ਼ਮਾਨਤ ਹੋ ਗਈ।
ਹੂੰ
ਜ਼ਮਾਨਤ ਹੋਣ ਤੋਂ ਬਾਅਦ ਫਿਰ ਦੇਖੋ ਵੀ ਆਉਂਦਿਆਂ ਸਾਰ ਬੀਬੀ ਨੇ ਫਿਰ ਆਪਦੀਆਂ ਜਿਹੜੀਆਂ ਰੀਲਾਂ ਪਾਉਣੀਆਂ ਸ਼ੁਰੂ ਕਰਤੀਆਂ।
ਹੂੰ
ਔਰ ਅਗਲੀ ਗੱਲ ਇੱਕ ਇਹ ਹੈ ਕਿ ਮੈਨੂੰ ਸਮਾਜ ਦੀ ਸਮਝ ਨਹੀਂ ਆਉਂਦੀ ਕਿ ਇਲਜ਼ਾਮ ਕਿਹੋ ਜਿਹਾ ਲੱਗਿਆ ਹੋਇਆ। ਕਹਿੰਦੇ ਬੀਬੀ ਦੀ ਜਿਹੜੀ ਹੈਗੀ ਪਾਪੂਲੈਰਿਟੀ ਬੜੀ ਵੱਧ ਗਈ ਸੀ, ਵਿਊਜ਼ ਬੜੇ ਆਉਣ ਲੱਗ ਗਏ ਸੀ, ਉਹ ਕੱਲ ਹਾਂ ਜਦੋਂ ਉਹਦੇ ਨਾਲ ਫਿਰ ਕੀ ਹੁੰਦਾ ਵੀ ਮਾੜਾ ਮੋਟਾ ਜਿਹੜਾ ਥੋੜਾ ਬਹੁਤਾ ਬੰਦੇ ਨੇ ਹੁੰਦਾ, ਅਗਲਾ ਕਹਿੰਦਾ ਇਹ ਲੋਕ ਤਾਂ ਮੇਰੇ ਨਾਲ ਹੈ, ਇਹ ਲੋਕ ਵੀ ਮਰਵਾ ਦਿੰਦੇ ਆ।
ਹਾਂ, ਫਾਲੋਅਰਸ ਵੱਧ ਗਏ ਸੀ। ਹੂੰ ਹੂੰ
ਹੁਣ ਅਸਲ ਕਹਾਣੀ ਇਹ ਹੈ ਕਿ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਦੀ ਇੱਕ interview ਹੋਈ ਸੀ।
ਜੀ,
ਇਹ ਕੀ interview ਇਸ ਬੀਬੀ ਵਾਸਤੇ ਹੋਈ ਹੈ ਜਾਂ ਕਿਸੇ ਹੋਰ ਬੰਦੇ ਵਾਸਤੇ ਹੋਈ ਹੈ?
ਹੂੰ
ਸਵਾਲ ਇਹ ਖੜਾ ਹੁੰਦਾ ਸੀ ਕਿ ਇਸ ਬੀਬੀ ਕੋਲੇ ਜੇ ਇੰਨੀ ਪ੍ਰਾਪਰਟੀ ਆਈ ਤਾਂ ਕਿੱਥੋਂ ਆਈ?
ਹੂੰ
ਕੀ ਇਹ ਨਸ਼ੇ ਦੇ ਕਾਰੋਬਾਰ ਨਾਲ ਬਣੀ ਵੀ ਹੈ ਜਾਂ ਕੀ ਕਿਸੇ ਵੱਡੇ ਬੰਦੇ ਦੇ ਨਾਲ ਦੋਸਤੀ ਹੈ, ਉਹਦੀ ਵਜ੍ਹਾ ਕਾਰਨ ਕਮਾਈ ਹੋਈ ਵੀ ਹੈ?
ਹੂੰ ਹੂੰ ਹੂੰ
ਇਹ ਇੱਕ ਵੱਡਾ ਸਵਾਲ ਸੀ ਤੇ ਮੇਰੇ ਖਿਆਲ ਮੁਤਾਬਕ ਇਸ ਸਵਾਲ ਤੋਂ ਬਚਣ ਵਾਸਤੇ ਫਿਰ ਕਿਸੇ ਨੇ ਕੋਈ ਪ੍ਰਬੰਧ ਕੀਤਾ ਹੋਣਾ।
ਹੂੰ
ਉਹ ਪ੍ਰਬੰਧ ਦਾ ਨਤੀਜਾ ਹੋਇਆ ਕਿ ਪੱਤਰਕਾਰ ਸਾਡਾ ਮਿੱਤਰ ਹੈ ਮੱਕੜ, ਜਿਹਨੇ ਉਹ interview ਕੀਤੀ ਹੈ, ਸਵਾਲ ਬੜੇ ਤਿੱਖੇ ਕੀਤੇ, ਲੇਕਿਨ ਜਿਹੜੇ ਸਵਾਲ ਤਿੱਖੇ ਕੀਤੇ ਸੀ ਉਹਨਾਂ ਦੇ ਜਵਾਬ ਵੀ ਓਡੇ ਤਿੱਖੇ ਸੀ, ਤਸੱਲੀ ਬਖਸ਼।
ਹੂੰ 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 ਹੂੰ
ਪੂਰੀ ਤਿਆਰੀ ਪਹਿਲਾਂ ਕੀਤੀ ਹੋਈ ਸੀ।
ਹੂੰ
ਲੱਗਦਾ ਇਹ ਹੁੰਦਾ ਜਿਵੇਂ ਪਹਿਲਾਂ ਕਿਹਾ ਹੋਵੇ ਕਿ ਭਾਈ ਸਵਾਲ ਤੈਨੂੰ ਆਪ ਪੁੱਛੇ ਜਾਣਗੇ, ਤੂੰ ਜਵਾਬ ਤਿਆਰ ਕਰ ਲਾ ਆਪਦੇ।
ਹੂੰ
ਕਾਗਜ਼ ਪੱਤਰ ਵੀ ਤਿਆਰ ਕੀਤੇ ਉਹਨੇ।
ਹੂੰ
ਉਹ ਕਹਿੰਦੀ ਕਿੱਥੋਂ ਕੀਤੀ ਹੈ ਮੈਂ ਕਮਾਈ ਨਸ਼ੇ ਤੋਂ, ਇਹ ਤਾਂ ਮੇਰੇ ਤੇ ਬੈਂਕਾਂ ਦਾ ਕਰਜ਼ਾ ਹੈ।
ਜੇ ਉਹਦੇ ਮਹਿੰਗੇ ਮੋਬਾਈਲ ਬਾਰੇ ਪੁੱਛਿਆ, ਕਹਿੰਦੇ ਦੋਸਤ ਮਿੱਤਰ ਰਿਸ਼ਤੇਦਾਰ ਕਿਹਦੇ ਨਹੀਂ ਕੈਨੇਡਾ 'ਚ, ਕਿਹਦੇ ਨਹੀਂ ਅਮਰੀਕਾ 'ਚ, ਬਾਹਰ ਹੁੰਦੇ ਉਹ ਦਿੰਦੇ ਆ, ਮੈਨੂੰ ਵੀ ਗਿਫਟ ਕੀਤਾ। ਇੱਕ ਆ ਬੀਬੋ ਛੋਟਾ ਜਿਹਾ ਹੈਗਾ, ਇਹ ਮੇਰੇ ਬਾਪੂ ਦਾ, ਇਹ 2000 ਰੁਪਏ ਦਾ। ਅੱਜ ਵਿਜੀਲੈਂਸ ਵਾਲੇ ਨੇ ਵੀ 2000 ਹੀ ਕੀਮਤ ਦਿਖਾਈ ਹੈ ਉਹਦੀ। ਇਹਦੇ 'ਚ ਕੋਈ ਸ਼ੱਕ ਨਹੀਂ ਵੀ ਉਹ ਬਾਪੂ ਵਾਲਾ ਹੀ ਹੋਊਗਾ। ਪਰ ਉਹ ਸਾਰਾ ਕੁਝ ਕਰ ਕਰਾ ਕੇ ਜਿਹੜੀ ਉਹਨੇ ਉਹ ਵੀਡੀਓ ਪਾਈ, ਹੁਣ ਜਿਹੜੀ ਮੈਨੂੰ ਜਾਣਕਾਰੀ ਹੈ, ਜਿਸ ਵੇਲੇ ਬੀਬੀ ਅੰਦਰ ਸੀ ਤੇ ਮੁਕੱਦਮਾ ਬਣ ਗਿਆ ਸੀ, ਇਹ ਪੁਲਿਸ ਨੂੰ ਵੀ ਪਤਾ ਸੀ ਕਿ ਇਹਦੀ ਜ਼ਮਾਨਤ ਹੋ ਜਾਣੀ ਹੈ। ਪੁਲਿਸ ਨੂੰ ਇਸ ਗੱਲ ਦਾ ਵੀ ਪਤਾ ਸੀ ਕਿ ਸਾਡੀ ਬਦਨਾਮੀ ਹੋਊ ਕਿ ਜ਼ਮਾਨਤ ਕਿਵੇਂ ਹੋ ਗਈ। ਇਹਦੇ ਤੋਂ ਬਚਣ ਵਾਸਤੇ ਪਹਿਲਾਂ ਫੈਸਲਾ ਇਹ ਹੋ ਗਿਆ ਸੀ ਕਿ ਸੋਰਸਸ ਤੋਂ ਵੱਧ ਇਨਕਮ ਦੇ ਕੇਸ ਦੇ ਵਿੱਚ ਇਸ ਬੀਬੀ ਨੂੰ ਅਰੈਸਟ ਕਰ ਲਿਆ ਜਾਵੇ। ਜਦੋਂ ਜੇਲ੍ਹ ਦੇ ਅੰਦਰ ਸੀ ਉਸ ਵੇਲੇ ਹੀ ਫੈਸਲਾ ਹੋ ਗਿਆ ਸੀ ਕਿ ਜੇਲ੍ਹ ਦੇ ਵਿੱਚੋਂ ਬਾਹਰ ਹੀ ਨਾ ਨਿਕਲਣ ਦਿੱਤਾ ਜਾਵੇ, ਇਹਦੇ ਤੇ ਕੇਸ ਰਜਿਸਟਰ ਕਰ ਦਿਓ, ਇਹਦੀ ਗ੍ਰਿਫਤਾਰੀ ਪਾ ਦਿਓ, ਇੱਕ ਚੋਂ ਜ਼ਮਾਨਤ ਹੋ ਜੂਗੀ ਤਾਂ ਦੂਜੀ ਚੋਂ ਤਾਂ ਨਹੀਂ ਹੋਣੀ। ਗਰੇਵਾਲ ਸਾਹਿਬ, ਜਿੰਨਾ ਕੁ ਮੈਨੂੰ ਜਾਣਕਾਰੀ ਹੈ, ਜੇ ਰੈੱਡ ਹੈਂਡਡ ਬੰਦਾ ਪੈਸੇ ਲੈਂਦਾ ਰੰਗੇ ਹੱਥੀਂ ਫੜਿਆ ਜਾਵੇ, ਉੱਥੇ ਕਈ ਵਾਰੀ ਗਵਾਹ ਗਵਾਹੀ ਮੁੱਕਰ ਜਾਂਦਾ, ਉੱਥੇ ਬਰੀ ਹੋਣ ਦੇ ਚਾਂਸਸ ਹੁੰਦੇ ਆ ਲੇਕਿਨ ਜਿੱਥੇ ਸੋਰਸਸ ਤੋਂ ਵੱਧ ਇਨਕਮ ਆ ਜੇ ਨਾ, ਉਹ ਇਨਕਮ ਆਈ ਕਿੱਥੋਂ, ਉਹ ਸਾਬਤ ਕਰਨੀ ਬਹੁਤ ਮੁਸ਼ਕਲ ਹੈ।
ਜੀ।
ਉਹਨਾਂ ਮਾਮਲਿਆਂ ਦੇ ਵਿੱਚ ਬੰਦਾ ਫਸ ਜਾਂਦਾ ਹੈ। ਇਸ ਬੀਬੀ ਦੇ ਫਸਣ ਵਾਲੀ ਗੱਲ, ਹੁਣ ਜਿਹੜੀ ਆਪਣੇ ਕੋਲ ਇਨਫੋਰਮੇਸ਼ਨ ਆਈ ਹੈ ਕਿ ਇਸ ਬੀਬੀ ਦਾ ਜੋ ਹਿਸਾਬ ਕਿਤਾਬ ਇਹਨਾਂ ਨੇ ਲਾਇਆ, 1 ਕਰੋੜ ਤੇ 8 ਲੱਖ ਰੁਪਏ ਦੀ ਪ੍ਰਾਪਰਟੀ ਇਹਨਾਂ ਨੇ ਬਣਾਈ ਹੈ ਵੀ ਇਹਨੂੰ ਆਮਦਨ ਹੋਈ ਹੈ।
ਆਮਦਨ, ਬਿਲਕੁਲ।
ਲੇਕਿਨ ਕਹਿੰਦੇ ਜੋ ਹੁਣ ਖਬਰਾਂ ਆ ਰਹੀਆਂ, ਕਹਿੰਦੇ ਵੀ ਜੋ ਇਹਨੇ ਖਰਚਾ ਕੀਤਾ ਉਹ 1 ਕਰੋੜ ਤੇ 39 ਲੱਖ ਕੀਤਾ। ਇਹਦਾ ਮਤਲਬ ਹੈ ਕਿ 38 ਲੱਖ ਰੁਪਏ ਦਾ ਖਰਚਾ ਵੱਧ ਕੀਤਾ ਹੈ। 5-7 ਸਾਲਾਂ ਦੀ ਸਰਵਿਸ ਦੇ ਵਿੱਚ ਜਾਂ 5-7 ਸਾਲਾਂ ਦਾ ਹਿਸਾਬ ਕਿਤਾਬ ਵੀ ਲਿਆ ਵਿਜੀਲੈਂਸ ਵਾਲੇ ਨੇ, ਇੰਨੇ ਪੈਸੇ ਆ ਜਾਣੇ ਤਾਂ ਫਿਰ ਉਹਦਾ ਕਾਰਨ ਤਾਂ ਕੋਈ ਨਾ ਹੈ, ਕੋਈ ਨਾ ਕੋਈ ਹੈਗਾ। ਇਹ ਬੰਦਾ ਸਾਬਤ ਕਿਵੇਂ ਕਰੂਗਾ ਕਿ ਮੈਂ ਪੈਸੇ ਕਿੱਥੋਂ ਲੈ ਕੇ ਆਇਆ? ਸਭ ਤੋਂ ਵੱਡੀ ਗੱਲ ਹੈ ਕਿ ਸੋਰਸਸ ਤੋਂ ਵੱਧ ਇਨਕਮ ਵਾਲੇ ਮਾਮਲੇ 'ਚ ਬੰਦਾ ਛੇਤੀ ਕੀਤੇ ਬਚਦਾ ਨਹੀਂ ਹੁੰਦਾ। ਉਸ ਵੇਲੇ ਸ਼ਾਇਦ ਪੁਲਿਸ ਜਦੋਂ ਪਹਿਲਾਂ ਫੈਸਲਾ ਕੀਤਾ ਸੀ ਕਿ ਆਪਾਂ ਇਹਨੂੰ ਗ੍ਰਿਫਤਾਰ ਕਰ ਲਈਏ, ਕੋਈ ਕਿਤੋਂ ਪ੍ਰੈਸ਼ਰ ਪੈ ਗਿਆ, ਪੁਲਿਸ ਠੰਡੀ ਹੋ ਗਈ ਸੀ, ਵਿਜੀਲੈਂਸ ਵੀ ਠੰਡੀ ਹੋ ਗਈ ਸੀ। ਲੇਕਿਨ ਜਦੋਂ ਰੀਲਾਂ ਪੈਣੀਆਂ ਸ਼ੁਰੂ ਹੋ ਗਈਆਂ ਤੇ ਆਹ interview ਹੋ ਗਈ, ਇਸ interview ਤੋਂ ਬਾਅਦ ਬੀਬੀ ਫੇਰ ਜਿਹੜੀ ਹੈਗੀ ਆ ਸੁਰਖੀਆਂ 'ਚ ਆ ਗਈ। ਜਦੋਂ ਸੁਰਖੀਆਂ 'ਚ ਆਉਂਦੀ ਹੈ ਤਾਂ ਫਿਰ ਤੁਸੀਂ ਕਿਹਦਾ ਕਿਹਦਾ ਮੂੰਹ ਫੜੋਗੇ? ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਨਾਲ ਦੀ ਨਾਲ ਹੀ ਅਗਲੇ ਕਮੈਂਟ ਕਰਨੇ ਸ਼ੁਰੂ ਕਰ ਦਿੰਦੇ ਕਿ ਇਹ ਦੱਸੋ ਉਹ ਧੋਬੀਆਂ ਨੇ ਚ ਘਰ ਢਾਤਾ, ਉਧਰਲੇ ਪਾਸੇ ਤੁਸੀਂ ਬੀੜ ਤਲਾਅ ਵਾਲੀਆਂ ਬਸਤੀਆਂ 'ਚ ਘਰ ਢਾਤੇ, ਤੇ ਆਲੀਸ਼ਾਨ ਕੋਠੀਆਂ ਕਿਉਂ ਨਹੀਂ, ਤਾਂ ਇੰਨੀ ਪ੍ਰਾਪਰਟੀ ਕਿੱਥੋਂ ਆ ਗਈ? ਇਹ ਨਾ ਚਾਹੁੰਦਿਆਂ ਹੋਇਆਂ ਕਈ ਵਾਰੀ ਸਰਕਾਰ ਦੀ ਮਜਬੂਰੀ ਬਣ ਜਾਂਦੀ ਹੈ ਵੀ ਹੁਣ ਕਰੀਏ ਕੀ, ਕਰੋ ਲੋਕਾਂ ਦੀ ਜ਼ਬਾਨ ਬੰਦ ਕਰੋ। ਜਿਹੜੀ ਇਹ ਗ੍ਰਿਫਤਾਰੀ ਹੈ ਇਹਦਾ ਪ੍ਰਬੰਧ ਪਹਿਲਾਂ ਹੀ ਕੀਤਾ ਹੋਇਆ ਸੀ, ਇਹ ਲੋਕਾਂ ਦੀ ਆਵਾਜ਼ ਬੰਦ ਕਰਨ ਵਾਸਤੇ। ਅੱਜ ਉਹਨਾਂ ਨੇ ਆਪਣਾ ਕੰਮ ਕਰਤਾ। ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ ਕਈ ਵਾਰੀ ਕਹਿੰਦੇ ਨੇ ਵੀ ਭੂੰਡਾਂ ਦੇ ਖੱਖਰ 'ਚ ਹੱਥ ਦੇ ਲੈਂਦੇ ਬੰਦੇ ਆਪਦੀ ਆਪ। ਇਹ ਜਿਸ ਬੰਦੇ ਨੇ interview ਕਰਵਾਈ ਹੈ, ਮੈਨੂੰ ਇਸ ਬੀਬੀ ਦੇ ਨਾਲ ਹਮਦਰਦੀ ਹੈ ਕਿਉਂਕਿ ਕੱਲ੍ਹ ਉਹਦੀ ਪਹਿਲਾਂ ਜ਼ਮਾਨਤ ਹੋਈ ਹੈ, ਥੋੜ੍ਹੇ ਦਿਨ ਪਹਿਲਾਂ ਹੀ ਹੋਈ ਹੈ, ਕੱਲ੍ਹ ਸ਼ਾਇਦ ਉਹਦੇ ਦੋਸਤ ਦੀ ਵੀ ਜ਼ਮਾਨਤ ਹੋ ਗਈ, ਦੁਬਾਰਾ ਫਿਰ ਉਹ ਜੇਲ੍ਹ ਜਾ ਰਹੀ ਹੈ, ਨੌਜਵਾਨ ਕੁੜੀ ਹੈ, ਉਹਦੇ ਨਾਲ ਹਮਦਰਦੀ ਹੈ।
ਜੀ,
ਪਰ ਸਵਾਲ ਇਹ ਪੈਦਾ ਹੁੰਦਾ ਕਿ ਕਿਹਦੇ ਕਹਿਣ ਤੇ ਇਹ ਸਾਰੀ ਜਿਹੜੀ interview ਹੋਈ ਸੀ, interview ਨੇ ਪੁਆੜੇ ਪਾਏ ਹੈ।
ਲੱਗਦਾ ਕਿ ਕੋਈ ਨਾ ਹੁਣ ਕਿਸੇ ਤਰ੍ਹਾਂ ਦਾ ਟਰੈਪ ਬੀਬੀ ਦੇ ਉੱਪਰ ਲੱਗਿਆ ਹੋਇਆ ਸੀ?
ਟਰੈਪ ਤਾਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜਿਹਦੇ ਕੋਲ, ਤੁਹਾਡੇ ਕੋਲੇ ਮੋਬਾਈਲ ਹੈਗਾ, ਤੁਸੀਂ ਮੋਬਾਈਲ ਬੰਦ ਕਰ ਦਿਓ ਤਾਂ ਵੀ ਤੁਹਾਡਾ ਪਤਾ ਲੱਗ ਜਾਂਦਾ ਵੀ ਤੁਸੀਂ ਕਿੱਥੇ ਹੋ, ਇਹ ਬੀਬੀ ਕਿੱਥੇ ਸੀ। ਉਹਨਾਂ ਨੇ ਨਾਲ ਦੀ ਨਾਲ ਉਹਦਾ ਇਹ ਮਿੰਟਾਂ ਸਕਿੰਟ, ਅੱਜ ਕੱਲ੍ਹ ਪੁਲਿਸ ਦੇ ਕੋਲ ਜਿਹੜਾ ਸਿਸਟਮ ਹੈ ਨਾ, ਇਹਨਾਂ ਦੇ ਮੋਬਾਈਲਾਂ ਦੇ ਵਿੱਚ ਲੋਕੇਸ਼ਨ ਉੱਥੇ ਹੀ ਕੱਢ ਲੈਂਦੇ ਕਿ ਬੰਦਾ ਕਿੱਥੇ ਫਿਰਦਾ ਹੈ, ਉੱਥੇ ਜਾ ਕੇ ਕਾਬੂ ਕਰ ਲੈਂਦੇ।
ਹੂੰ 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 ਅੱਛਾ, ਇਹ ਵੀ ਚਰਚੇ ਨੇ ਕਿ ਬਾਦਲ ਪਿੰਡ ਤੋਂ ਜਿਹੜਾ ਅਰੈਸਟ ਕੀਤਾ ਗਿਆ, ਅਫਸਾਨਾ ਖਾਨ ਦੀ ਸਿਸਟਰ ਹੈ ਰਫਤਾਰ ਕੌਰ, ਉਹਨਾਂ ਦੇ ਘਰ ਤੋਂ ਅਰੈਸਟ ਕੀਤਾ ਗਿਆ, ਇਹਦੀ ਵੀ ਕੁਝ ਹੈ ਜਾਣਕਾਰੀ?
ਨਹੀਂ, ਅਫਸਾਨਾ ਖਾਨ ਦਾ ਜਿਹੜਾ, ਮੈਂ ਤੁਹਾਨੂੰ ਦੱਸਾਂ, ਅਫਸਾਨਾ ਖਾਨ ਜਾਂ ਉਹਦੀ ਸਿਸਟਰ ਜਿਹੜੀ, ਇਹਨਾਂ ਦਾ ਦਾਦਾ ਹੁੰਦਾ ਸੀ, ਮੇਰੇ ਖਿਆਲ ਮੁਤਾਬਕ ਉਹਦਾ ਨਾਂ ਸੀ ਮੇਰੇ, ਹਾਂ ਨਹੀਂ ਗਵਈਆ ਨਹੀਂ ਸੀ, ਸਧਾਰਨ ਬੰਦਾ ਸੀ, ਬਹੁਤ ਵਧੀਆ, ਬੜਾ ਸ਼ਰੀਫ ਆਦਮੀ ਸੀ।
ਦੀ ਸਿਸਟਰ, ਹਾਂਜੀ, ਗਵਈਏ ਸੀ ਉਹ ਵੀ। ਜੀ
ਮੇਰੇ ਨਾਲ ਉਹਦੇ ਚੰਗੇ ਤਲਕਾਤ ਸੀ ਕਿਉਂਕਿ ਸਾਡਾ ਪਿੰਡ ਤੇ ਬਾਦਲ ਪਿੰਡ ਇੱਕੋ ਹੀ ਹੈ।
ਜੀ ਜੀ, ਠੀਕ ਹੈ, ਠੀਕ ਹੈ।
ਸਾਡੇ ਪਿੰਡ ਦੇ ਵਿੱਚੋਂ ਬਾਦਲ ਪਿੰਡ ਬਣਿਆ।
ਹੂੰ
ਇਹ ਮਤਲਬ ਜਿਹਨੂੰ ਬਾਈ ਕਾਸਟ ਮਰਾਸੀ ਹੈ, ਔਰ ਮਰਾਸੀ ਜਿਹੜੇ ਹੈਗੇ ਆ ਉਹ ਆਮ ਜਿਹੜੇ ਆ, ਜਿਹੜੀਆਂ ਦੂਜੀਆਂ ਜਮਾਤਾਂ ਉਹਨਾਂ ਨੂੰ ਕਹਿੰਦੇ ਜਿਵੇਂ ਆਪਣੇ ਜਜਮਾਨੀ ਪਰੋਤੀ ਹੁੰਦੀ ਹੈ ਉਸ ਢੰਗ ਦੇ ਨਾਲ ਹੈ।
ਜੀ ਜੀ, ਹਾਂ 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 ਹਾਂ
ਤਾਂ ਇਹ ਮਤਲਬ ਉਹਦੀ ਪੋਤੀ ਹੈ। ਉਹ ਪਰਿਵਾਰ ਜਿਹੜਾ ਬਾਦਲ ਦੇ ਬੜਾ ਨੇੜੇ ਸੀ, ਜਿਹੜਾ ਇਹਦਾ ਦਾਦਾ ਬਹੁਤ ਕਰੀਬ ਸੀ ਬਾਦਲ ਸਾਹਿਬ ਦੇ, ਔਰ ਬਾਦਲ ਸਾਹਿਬ ਬੜੇ ਖੁਸ਼ ਹੁੰਦੇ ਹੁੰਦੇ ਸੀ।
ਹੂੰ ਹੂੰ ਹੂੰ
1997 ਚ, ਮੈਂ ਹੁਣ ਤੁਹਾਨੂੰ ਅੱਜ ਇੱਕ ਨਵੀਂ ਇੰਟਰਸਟਿੰਗ ਗੱਲ, 1997 ਜਦੋਂ ਪ੍ਰਕਾਸ਼ ਸਿੰਘ ਬਾਦਲ ਹੋਣੀ ਬਣੇ ਨਾ ਮੁੱਖ ਮੰਤਰੀ, ਤੇ ਲੋਕ ਆ ਕੇ ਵਧਾਈਆਂ ਦੇਣ ਵਾਸਤੇ, ਤੇ ਇਹ ਵੀ ਚਲਾ ਗਿਆ।
ਹੂੰ
ਉਹਨੇ ਜਦੋਂ ਜਾ ਕੇ ਵਧਾਈ ਦਿੱਤੀ, ਉਹ ਕਹਿੰਦੇ ਵੀ ਹਾਂ ਵੀ ਕੀ ਹਾਲ ਹੈ। ਬਾਦਲ ਸਾਹਿਬ ਨੇ ਖੁਸ਼ ਹੋ ਕੇ ਇਹਨੂੰ 500 ਰੁਪਈਆ ਦਿੱਤਾ। 97 ਚ 500 ਰੁਪਈਆ ਬਹੁਤ ਹੁੰਦਾ ਸੀ। ਇਹ ਫੇਰ ਨਾ ਵੇਲਾਂ ਵਧਾਉਣੋਂ ਹਟੇ।
ਹਾਂ
ਉਹ ਕਹਿੰਦੇ ਵੀ ਕੀ ਗੱਲ ਦਾਦਾ, ਬਾਦਲ ਸਾਹਿਬ ਕਹਿੰਦੇ ਤੂੰ ਵੇਲਾਂ ਵਧਾਈ ਹੈ ਨਾ, ਕਿਵੇਂ ਕੀ ਗੱਲ ਹੋ ਗਈ? ਕਹਿੰਦਾ ਜੀ ਗੱਲ ਇਹ ਹੈ, ਹੱਡ ਬੁੱਢੇ ਹੋ ਗਏ ਤੇ ਖੁਸ਼ਕ ਬਹੁਤ ਹੋ ਗਏ।
ਹੂੰ ਹਾਂ
ਉਹ ਅੱਛਾ, ਕਹਿੰਦਾ ਘਿਓ ਚਾਹੀਦਾ ਹੈ।
ਹਾਂ
ਮਿਲਕ ਪਲਾਂਟ ਦਾ ਜਿਹੜਾ ਜਨਰਲ ਮੈਨੇਜਰ ਆ ਉਹ ਵੀ ਕੋਲੇ ਬੈਠਾ ਸੀ।
ਹਾਂ
ਉਹ ਕਹਿੰਦਾ ਜੀ ਕੋਈ ਗੱਲ ਨਹੀਂ, ਘਿਓ ਪਹੁੰਚ ਜੂਗਾ। ਬਾਦਲ ਪਿੰਡ ਦੇ ਵਿੱਚ ਚਿਲਿੰਗ ਸੈਂਟਰ ਬਣਿਆ ਹੋਇਆ, ਜਿੱਥੇ ਬਾਕੀ ਪਿੰਡਾਂ ਦੇ ਵਿੱਚੋਂ ਜਿਹੜੇ ਦੁੱਧ ਇਕੱਠਾ ਹੁੰਦਾ ਤੇ ਉੱਥੇ ਲੈ ਕੇ ਰੱਖਦੇ, ਉੱਥੋਂ ਠੰਡਾ ਕਰਕੇ ਫਿਰ ਮਿਲਕ ਪਲਾਂਟ 'ਚ ਭੇਜਦੇ।
ਜੀ ਹੈ। ਹੂੰ
ਉਸ ਵੇਲੇ ਫਿਰ ਉਹਨਾਂ ਨੇ ਮਤਲਬ ਜਿਹੜਾ ਹੈਗਾ ਘਿਓ ਦਾ ਪੀਪਾ ਵੀ ਦਿੱਤਾ ਸੀ। ਇਹ ਪਰਿਵਾਰ ਉਹਨਾਂ ਦੇ ਨੇੜੇ ਆ।
ਹੂੰ
ਹੁਣ ਤੁਸੀਂ ਦੇਖਿਆ ਹੋਣਾ ਸੁਖਬੀਰ ਦੀ ਬੇਟੀ ਦੀ ਸ਼ਾਦੀ ਹੋਈ ਹੈ, ਅਫਸਾਨਾ ਉੱਥੇ ਵੀ ਗਾਉਣ ਵਾਸਤੇ ਗਈ ਸੀਗੀ।
ਆਏ ਬਿਲਕੁਲ ਪਹੁੰਚ। ਹੂੰ ਹੂੰ
ਇਹ ਪਰਿਵਾਰ ਜਿਹੜਾ ਹੈਗਾ ਮਲਾਪੜਾ, ਇਹਦੇ 'ਚ ਮੈਨੂੰ ਵੀ ਜਿੰਨੀ ਕੁ ਜਾਣਕਾਰੀ ਹੈਗੀ, ਚਾਹੇ ਉਹ ਅਫਸਾਨਾ ਦੀ ਭੈਣ ਦੇ ਘਰੋਂ ਇਹ ਬੀਬੀ ਕਾਬੂ ਆ ਗਈ, ਕਿਉਂਕਿ ਅਫਸਾਨਾ ਦੇ ਹੀ ਬਹੁਤ ਜ਼ਿਆਦਾ ਕਰੀਬੀ ਸੀ ਸਿੱਧੂ ਖਾਨਦਾਨ ਨਾਲ,
ਹੂੰ ਹੂੰ ਜੀ ਜੀ, sidhu moose wala.
ਮੂਸੇ ਵਾਲੇ ਸਿੱਧੂ ਦੇ ਪਰਿਵਾਰ ਦੇ ਨਾਲ ਉਹਦੀ ਬਹੁਤ ਜ਼ਿਆਦਾ, ਕਿਉਂਕਿ ਮੂਸੇ ਵਾਲੇ ਸਿੱਧੂ ਨੇ ਇਹ ਬੀਬੀ ਨੂੰ ਬ੍ਰੇਕ ਦਿੱਤੀ ਸੀ, ਉਹਨੇ ਇਹਨੂੰ ਮਤਲਬ ਡਿਵੈਲਪ ਕਰਨ ਦੇ ਵਿੱਚ ਯੋਗਦਾਨ ਪਾਇਆ ਸੀ।
ਹੂੰ ਹੂੰ ਹੂੰ
ਉਹਦਾ ਚਲੋ ਮਰਡਰ ਹੋ ਗਿਆ। ਉਹ ਮਰਡਰ ਤੋਂ ਬਾਅਦ ਇਹ ਕੁੜੀ ਅਫਸਾਨਾ ਜਿਹੜੀ ਹੈਗੀ ਹੈ, ਇਹ ਆਪਣਾ ਜਿਹੜਾ ਉਹ ਭਾਈਚਾਰਕ ਧਰਮ ਨਿਭਾ ਰਹੀ ਹੈ।
ਹੂੰ
ਇਹ ਜਾਂਦੀ ਹੈ, ਉਹਦੇ ਮਾਂ ਪਿਓ ਨੂੰ ਮਿਲਦੀ ਰਹਿੰਦੀ, ਉੱਥੇ ਹੀ ਅਮਨਦੀਪ ਕੌਰ ਵੀ ਡਿਊਟੀ ਕਰਦੀ ਰਹੀ ਹੈ।
ਹੂੰ
ਤਾਂ ਉਹ ਜਦੋਂ ਆਪਾਂ ਲਗਾਤਾਰ ਕਿਤੇ ਆਉਂਦੇ ਜਾਂਦੇ ਹਾਂ, ਹੁਣ ਫੀਮੇਲ ਫੀਮੇਲ ਦੇ ਨਾਲ ਹੀ ਦੋਸਤੀ ਕਰੂਗਾ, ਉਹ ਹੈਲੋ ਸ਼ੈਲੋ ਹੋ ਜਾਂਦੀ ਹੈ, ਚਾਹ ਪਾਣੀ ਦੀ ਸਾਂਝ ਪੈ ਜਾਂਦੀ ਹੈ, ਫਿਰ ਆਉਣੀ ਜਾਣੀ ਸ਼ੁਰੂ ਹੋ ਜਾਂਦੀ ਹੈ।
ਹੂੰ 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 ਹੂੰ
ਮੈਨੂੰ ਹੋਰ ਕੋਈ ਕਨੈਕਸ਼ਨ ਨਹੀਂ ਲੱਗਦਾ, ਸਿਰਫ ਇੰਨਾ ਕੀ ਕਨੈਕਸ਼ਨ ਲੱਗਦਾ ਵੀ ਉਹ ਉਹਨਾਂ ਦੇ ਜਾਂਦੀ ਆਉਂਦੀ ਸੀਗੀ ਸਿੱਧੂ ਮੂਸੇਵਾਲੇ ਦੇ ਘਰ, ਇਹ ਉੱਥੇ ਨੌਕਰੀ ਕਰਦੀ ਸੀ, ਇਸ ਕਰਕੇ ਜਿਹੜੀ ਉਹ ਜਾਣ ਪਛਾਣ ਹੋ ਜਾਂਦੀ ਹੈ।
ਹੂੰ ਹੂੰ ਹੂੰ
ਤੇ ਜਦੋਂ ਇਕੱਲਾਪਨ ਜਿਹਾ ਮਹਿਸੂਸ ਕਰੇ ਬੰਦਾ ਵੀ ਚੱਕੋ ਆਪਦੀ ਗੱਡੀ, ਚਲੋ ਆਪਾਂ ਉਧਰ ਨੂੰ ਚਲੇ ਜਾਂਦੇ ਹਾਂ।
ਹੂੰ ਹੂੰ
ਤੇ ਇੱਥੇ ਵਿਜੀਲੈਂਸ ਵਾਲਿਆਂ ਨੂੰ ਜਦੋਂ ਉੱਪਰੋਂ ਹੁਕਮ ਆ ਗਿਆ, ਹੁਣ ਉਹਨਾਂ ਨੇ ਵੀ ਦੇਖ ਲਿਆ ਹੋਣਾ ਵੀ ਕਿੱਥੇ ਬੈਠੀ ਹੈ ਬੀਬੀ, ਲੋਕੇਸ਼ਨ ਕੀ ਹੈ, ਉੱਥੋਂ ਫੜ ਲਏ, ਫੜ ਕੇ ਲਿਆ ਕੇ ਪੇਸ਼ ਕਰ।
ਤਾਂ ਲੱਗਦਾ ਕਿ ਹੁਣ ਸੁਰਖੀਆਂ ਦੇ ਵਿੱਚ ਰਹਿਣਾ ਇਸ ਬੀਬੀ ਨੂੰ ਭਾਰੂ ਪੈ ਗਿਆ, ਕਿਉਂਕਿ ਪਹਿਲਾਂ ਵੀ ਰੀਲਾਂ ਦੇ ਵਿੱਚ ਸੁਰਖੀਆਂ ਦੇ ਵਿੱਚ ਰਹੀ, ਉਸ ਤੋਂ ਬਾਅਦ ਬਰਖਾਸਤਗੀ, ਜਦੋਂ ਅਰੈਸਟ ਕੀਤਾ ਜਾਂਦਾ ਫਿਰ ਬਰਖਾਸਤ ਵੀ ਹੋਈ, ਉਸ ਤੋਂ ਬਾਅਦ ਹੁਣ ਕੋਲੇ ਜਿੰਨਾ ਵੀ ਸਰਮਾਇਆ ਸੀ, ਹੁਣ ਵਿਜੀਲੈਂਸ ਦੀ ਰੇਡ ਪਈ ਆ। ਹੁਣ ਜਿਵੇਂ ਤੁਸੀਂ ਗੱਲ ਕੀਤੀ ਹੈਗੀ ਕਿ ਆਮਦਨ ਤੋਂ ਵੱਧ ਸਰੋਤ ਜਿਹੜੇ ਇਹਨਾਂ ਕੋਲ ਸੀ, ਤਾਂ ਲੱਗਦਾ ਕਿ ਸੁਰਖੀਆਂ ਦੇ ਵਿੱਚ ਰਹਿਣਾ, ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਰਹਿਣਾ, ਕਿਤੇ ਨਾ ਕਿਤੇ ਆਪਣੇ ਆਪ ਨੂੰ ਸਟਾਰ ਵਾਲੀ ਦਿੱਖ ਦਿਖਾਉਣੀ ਕਿਤੇ ਨਾ ਕਿਤੇ ਭਾਰੀ ਪੈ ਗਈ।
ਗਰੇਵਾਲ ਸਾਹਿਬ, ਜਿਹੜੇ ਪੁਰਾਣੇ ਬੰਦੇ ਹੁੰਦੇ ਸੀ ਨਾ ਪਿੰਡਾਂ ਦੇ ਵਿੱਚ ਚੌਧਰੀ, ਉਹ ਲਠਮਾਰ ਵੀ ਹੁੰਦੇ ਸੀ, ਉਹ ਬੰਦਿਆਂ ਨੂੰ ਕੁੱਟਮਾਰ ਵੀ ਕਰ ਦਿੰਦੇ ਸੀ, ਪਰ ਉਹਨਾਂ ਦੇ ਕੋਲ ਇਹਨਾਂ ਦੇ ਕੁਝ ਨਿਯਮ ਬਣਾਏ ਹੁੰਦੇ ਸੀ।
ਹੂੰ ਜੀ ਹੂੰ
ਉਹ ਕਹਿੰਦੇ ਜੇ ਝਗੜਾ ਕਰਨਾ ਨਾ, ਆਪ ਤੋਂ ਛੋਟੇ ਨਾਲ ਨਾ ਕਰੋ, ਆਪ ਤੋਂ ਵੱਡੇ ਨਾਲ ਕਰੋ।
ਜੀ
ਜੇ ਗਰੀਬ ਆਦਮੀ ਨੂੰ ਤੁਸੀਂ ਛੇੜਦੇ ਹੋ, ਗਰੀਬ ਆਦਮੀ ਨੇ ਤੁਹਾਨੂੰ ਗਾਲ ਕੱਢਤੀ, ਤੁਹਾਡਾ ਕੱਖ ਨਹੀਂ ਰਹਿਣਾ।
ਹੂੰ ਹੂੰ
ਜੇ ਉਹਨੇ ਥੱਪੜ ਮਾਰਤਾ, ਜਮਾ ਤੁਸੀਂ ਮਰ ਗਏ ਜਿਉਂਦੀ।
ਹੂੰ
ਇਸ ਕਰਕੇ ਜੇ ਪੰਗਾ ਲੈਣਾ ਆਪ ਤੋਂ ਵੱਡੇ ਨਾਲ, ਛੋਟੇ ਬੰਦੇ ਨਾਲ ਕਦੇ ਪੰਗਾ ਨਾ ਲਓ।
ਹੂੰ
ਇੱਕ ਦੂਜੀ ਗੱਲ, ਜਦੋਂ ਇੱਕ ਅੱਧਾ ਮੁਕੱਦਮਾ ਬਣ ਜਾਂਦਾ ਸੀ ਨਾ, ਉਦੋਂ ਕਹਿੰਦੇ ਸੀਗੇ ਬਿਲਕੁਲ ਜਿਹੜੀ ਹੈ ਨਾ ਤੁਸੀਂ ਜਿਹੜਾ ਸ਼ਾਂਤ ਹੋ ਕੇ, ਮਤਲਬ ਹੈ ਵੀ ਗੁੰਮਨਾਮੀ ਦੀ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿਓ।
ਸ਼ਾਂਤ ਹੋ ਜਾਓ, ਹੂੰ
ਨਹੀਂ ਤਾਂ ਜਦੋਂ ਤੁਹਾਡੇ ਤੇ ਇੱਕ ਪਰਚਾ ਹੋ ਜਾਣਾ, ਫਿਰ ਪਰਚੇਦਾਰ ਪਰਚੇ ਪਰਚੇਦਾਰ ਪਰਚੇ ਹੁੰਦੇ ਹੀ ਰਹਿੰਦੇ ਹੈ।
ਹੂੰ ਜੀ
ਹੁਣ ਇਹ ਦੇਖੋ, ਪਹਿਲਾ ਪਰਚਾ ਬਣਿਆ, ਉਹ ਪਰਚਾ ਬਣ ਗਿਆ, ਚਲੋ ਕੇਸ ਬਣ ਗਿਆ, ਵੱਖਰੀ ਗੱਲ ਹੈ, ਸੱਚਾ ਝੂਠਾ ਹੈ ਕੋਰਟ ਨੇ ਮਤਲਬ ਇਹਦਾ ਡਿਸਾਈਡ ਕਰਨਾ।
ਹੂੰ
ਪਰ ਉਹ ਤੋਂ ਬਾਅਦ ਜਿਹੜੀਆਂ ਰੀਲਾਂ ਵਾਲੀ ਗੱਲ ਹੋ ਗਈ, ਜਿਹੜੀ ਚਰਚਾ 'ਚ ਰਹਿਣਾ, ਜਿਹੜੀ ਉਹ ਦਿਖਾਉਣਾ ਵੀ ਮੈਂ ਹੈਗੀ ਆ, ਉਹਦੇ ਨਾਲ ਚਰਚਾ 'ਚ ਰਹਿਣਾ, ਫਿਰ ਇਹ ਹੈ ਵੀ ਚਲੋ interview ਕਰਨ ਲੱਗ ਜਾਓ।
ਹੂੰ
ਆਮ ਤੌਰ ਦੇ ਉੱਤੇ ਕਈ ਵਾਰੀ ਅਦਾਲਤਾਂ ਪਾਬੰਦੀ ਲਾ ਦਿੰਦੀਆਂ ਜ਼ਮਾਨਤ ਦੇਣ ਵੇਲੇ ਵੀ ਤੁਸੀਂ ਮੀਡੀਆ ਨਾਲ ਗੱਲ ਨਹੀਂ ਕਰੋਗੇ, ਉਹ ਬੰਦੇ ਬਚ ਜਾਂਦੇ।
ਹੂੰ ਹੂੰ ਹੂੰ
ਇੱਥੇ ਅਦਾਲਤ ਨੇ ਨਹੀਂ ਲਈ ਤਾਂ ਬੰਦਾ ਵੈਸੇ ਹੀ ਕਹਿੰਦਾ ਮੇਰਾ ਕੋਰਟ ਕੇਸ ਹੈ ਜੀ, ਮੈਂ interview ਨਹੀਂ, ਤੁਹਾਡੇ ਨਾਲ ਗੱਲ ਨਹੀਂ ਕਰ ਸਕਦੀ।
ਹੂੰ
ਉਹ ਹੁਣ ਕਿਉਂਕਿ ਉਹਨੇ ਨਾ ਨਹੀਂ ਕੀਤੀ, ਬਾਕੀ ਕਿਸੇ ਨੂੰ ਉਹਨੇ ਹਾਂ ਨਹੀਂ ਕੀਤੀ, ਇਹ ਵੀ ਦੇਖੋ ਨਾ।
ਹੂੰ ਹਾਂ, ਇਹ ਵੀ ਢਿੱਲੋਂ ਸਾਹਿਬ ਵੱਡਾ ਸਵਾਲ ਆ ਕਿ ਕਿਉਂਕਿ ਉਸ ਤੋਂ ਬਾਅਦ ਪੱਤਰਕਾਰਾਂ ਨੇ ਰਾਬਤਾ ਵੀ ਕੀਤਾ, ਗੱਲਬਾਤ ਵੀ ਕੀਤੀ, ਹਾਲਾਂਕਿ ਚਾਹੇ ਡਾਇਰੈਕਟਲੀ ਨਹੀਂ ਇਨਡਾਇਰੈਕਟਲੀ ਅਸੀਂ ਵੀ ਕੀਤੀ, ਉਹਦੇ ਵਿੱਚ ਅਸੀਂ ਵੀ ਇੱਕ ਸੀ, ਰਾਬਤਾ ਵੀ ਕੀਤਾ, ਪਰ ਕਹਿੰਦੇ ਕਿ ਪੱਤਰਕਾਰਾਂ ਦੇ ਨਾਲ ਵੀ ਬਦਸਲੂਕੀ ਕਰਕੇ ਬਦਸਲੂਕੀ ਕੀਤੀ ਗਈ, ਮਤਲਬ ਸਿੱਧੇ ਮੂੰਹ ਤੱਕ ਬੋਲਿਆ ਵੀ ਨਹੀਂ ਗਿਆ ਉਹਨਾਂ ਨਾਲ।
ਨਹੀਂ, ਉਹ ਤਾਂ ਆਦਤ ਬਣ ਜਾਂਦੀ ਹੈ ਸਿੱਧੇ ਮੂੰਹ 'ਚ। ਹੁਣ ਤੁਸੀਂ ਇਹ ਦੇਖੋ ਕਿ ਅੱਜ ਤੁਸੀਂ ਇਕੱਲੇ ਇਕੱਲੇ ਨਾਲ ਗੱਲ ਕਰਕੇ ਦੇਖੋ, ਮੈਂ ਵੀ ਪੁਲਿਸ ਹੈੱਡਕੁਆਟਰ 'ਚ ਗੇੜਾ ਮਾਰ ਕੇ ਆਇਆ, ਮਤਲਬ ਜਿਹੜੀ ਹੇਠਲੀ ਪੁਲਿਸ ਹੈ, ਸਿਪਾਹੀ, ਹੌਲਦਾਰ, ਉਹ ਬਾਗੋ ਆ ਗਏ ਸਾਰੇ।
ਹੂੰ ਹੂੰ
ਮੈਂ ਪੁੱਛਿਆ ਯਾਰ ਕੁਲੀਗ ਹੈ ਤੁਹਾਡੀ, ਗੱਲ ਕੀ ਹੈ? ਕਹਿੰਦੇ ਜੀ ਜ਼ੁਬਾਨ ਨਹੀਂ ਠੀਕ ਸੀ।
ਹੂੰ
ਜਦੋਂ ਤੁਹਾਡੇ ਮਤਲਬ ਉੱਚੇ ਥਾਵਾਂ ਤੇ ਤੁਹਾਡਾ ਹੱਥ ਪੈਂਦਾ ਹੋਵੇ, ਹਾਂ ਉੱਠਣੀ ਬੈਠਣੀ ਹੋਵੇ, ਤਾਂ ਉਦੋਂ ਫਿਰ ਤੁਹਾਨੂੰ ਜਿਹੜੇ ਨਾਲ ਦੇ ਕੁਲੀਗ ਹੈ ਨਾ, ਉਹ ਵੀ ਇੱਕ ਚਿੜੀ ਜਨਾਵਰ ਲੱਗਦੇ ਆ, ਉਹ ਜਾਨਵਰ ਲੱਗਦੇ ਆ, ਬੰਦਾ ਫਿਰ ਉਹ ਆਪੇ ਤੋਂ ਬਾਹਰ ਹੋ ਜਾਂਦਾ।
ਬਹਿਣ ਉੱਠਣੀ ਹੋਵੇ, ਹੂੰ ਹੂੰ
ਸਭ ਤੋਂ ਵੱਡੀ ਗੱਲ ਹੈ ਉਹ ਜਿਹੜੇ ਬਾਬੇ ਨਾਨਕ ਨੇ ਕਿਹਾ ਉੱਚਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਇਹ ਕਦੇ ਉੱਚਾ ਬੋਲ ਨਹੀਂ ਬੋਲਣਾ ਚਾਹੀਦਾ, ਦਿਖਾਵਾ ਨਹੀਂ ਕਰਨਾ ਚਾਹੀਦਾ।
ਹੂੰ
ਕੇਸ ਬਣ ਗਿਆ ਸੀ, ਤੂੰ ਆਪਣਾ ਕੇਸ ਨਿਪਟਾਉਂਦੀ ਸਹੁਰੀਏ, ਕੀ ਲੈਣਾ ਸੀ?
ਹੂੰ ਤਾਂ ਜਿਵੇਂ ਤੁਸੀਂ interview ਦੀ ਗੱਲ ਕਰੀਏ ਤਾਂ ਫਿਰ ਕਿਉਂਕਿ ਇਸ ਚੀਜ਼ ਕਰਕੇ ਵਿਜੀਲੈਂਸ ਨੇ ਕਿਹਾ ਕਿ ਹੁਣ ਜਾਂ ਉੱਪਰੋਂ ਦੁਬਾਰਾ ਹੁਕਮ ਹੋਏ, ਕੀ ਲੱਗਦਾ ਕਿ ਫਿਰ interview ਕਰਵਾਈ ਕਿਉਂ ਹੋ ਸਕਦੀ ਹੈ, ਜਾਂ ਫਿਰ ਕਿਸੇ ਨੂੰ ਪਾਕ ਸਾਫ਼ ਕਰਨ ਦੇ ਲਈ, ਕਿਸੇ ਤੇ ਸਿਰ ਮੜਨ ਦੇ ਲਈ ਕੀ ਚੀਜ਼, ਅੰਦਰਲੀ ਕਹਾਣੀ ਕੀ ਹੋ ਸਕਦੀ ਹੈ?
ਦੇਖੋ, ਮੇਰੇ ਖਿਆਲ ਮੁਤਾਬਕ interview ਕਰਵਾਉਣ ਦਾ ਮਤਲਬ ਇਹ ਹੁੰਦਾ ਹੈ ਕਿ ਮੇਰੇ ਕੋਲੇ ਜੋ ਕੁਛ ਹੈ, ਉਹਦੇ ਵਾਸਤੇ ਕੋਈ ਹੋਰ ਮੀਨਸ ਨਹੀਂ ਅਡਾਪਟ ਕੀਤੇ ਗਏ। ਕੋਈ ਨਸ਼ੇ ਦਾ ਨਹੀਂ ਕੀਤਾ, ਕੋਈ ਹੋਰ ਇਸ ਕਿਸਮ ਦਾ ਕੋਈ ਦੋ ਨੰਬਰ ਦਾ ਧੰਦਾ ਨਹੀਂ ਕੀਤਾ। ਮੇਰੇ ਕੋਲੇ ਜਿਹੜੀ ਪ੍ਰਾਪਰਟੀ ਹੈਗੀ, ਸਾਰੇ ਉਹੀ ਸਵਾਲ, ਉਹੀ ਉਹਦੇ ਜਵਾਬ ਕਿ ਆਹ ਪ੍ਰਾਪਰਟੀ ਜਿਹੜੀ ਹੈਗੀ ਹੈ, ਮੈਂ ਇਹ ਪ੍ਰਾਪਰਟੀ ਲੋਨ ਲੈ ਕੇ ਬਣਾਈ ਵੀ ਹੈ। 80-85 ਹਜ਼ਾਰ ਤਨਖਾਹ ਵੀ ਉਹਨੇ ਤਾਂ ਉਹਨੇ ਜਿਵੇਂ ਗੱਲ ਕਿ ਇਹ ਸਾਰਾ ਕੁਝ ਉਹਦੇ ਤੇ ਕੀਤਾ ਹੈ। ਉਹਦਾ ਮਤਲਬ ਇਹ ਹੈ ਕਿ ਕਿਸੇ ਤੀਜੀ ਧਿਰ ਤੇ, ਇਕੱਲਾ ਇੱਕ interview ਲੈਣ ਵਾਲਾ, ਦੂਜਾ interview ਦੇਣ ਵਾਲਾ ਹੈ। ਇੱਕ ਤੀਜੀ ਧਿਰ ਜਿਹੜੀ ਹੈ, ਜਿਹਦੇ ਹਿੱਤ ਪ੍ਰਭਾਵਿਤ ਹੁੰਦੇ ਸੀ, ਉਹਨੇ ਆਪਣੀ ਡਿਫੈਂਸ ਬਣਾਉਣ ਵਾਸਤੇ ਇਹਨੂੰ ਕੁੜੀ ਨੂੰ ਜਿਹੜਾ ਹੈਗਾ ਦੁਬਾਰਾ ਰਗੜਾਤਾ। ਠੀਕ ਹੈ, ਇਹਨੇ ਸ਼ਾਇਦ ਇਸ ਗੱਲ ਕਰਕੇ ਕਿ ਮੇਰਾ ਠੀਕ ਹੋ ਜੇ। ਔਰ ਤੁਸੀਂ ਦੇਖੋ ਵੀ ਕਿੰਨੇ ਕੌਨਫੀਡੈਂਸ ਦੇ ਨਾਲ ਉਹ interview ਦੇ ਰਹੀ ਹੈ ਆਪਦੀ। ਉਹ ਕੌਨਫੀਡੈਂਸ ਜਿਹੜਾ ਹੈਗਾ, ਬਹੁਤ ਕੌਨਫੀਡੈਂਸ ਹੈ। ਬੰਦੇ ਤੇ ਮੁਕੱਦਮਾ ਬਣਿਆ ਹੋਵੇ, ਗਰੇਵਾਲ ਸਾਹਿਬ, ਕੁਛ ਕਹਿ ਨਹੀਂ ਜਾਂਦਾ। ਤੇ ਜਿਵੇਂ ਉਹ ਦਲੇਰੀ ਦੇ ਨਾਲ ਸਾਰਾ ਕੁਝ ਕਰਦੀ, ਤਿਆਰੀ ਪੂਰੀ ਸੀ। ਇਹਦੇ ਮਤਲਬ ਹੈ ਕਿ interview ਜਿਹੜੀ ਹੈ ਕੀਤੀ ਨਹੀਂ, ਕਰਵਾਈ ਗਈ ਹੈ।
ਹੁਣ ਤਾਂ ਫਿਰ ਪਿੱਛੇ ਕੁਝ ਬਚਿਆ ਨਹੀਂ ਮੈਨੂੰ ਲੱਗਦਾ, ਕਿਉਂਕਿ ਨੌਕਰੀ ਵੀ ਗਈ, ਜਿਹੜੀ ਆਮ ਜਿਹੜੇ ਸਰੋਤ ਬਣਾਏ ਸੀ ਸ਼ਾਇਦ ਉਹ ਵੀ ਲਗਭਗ ਹੁਣ ਤਾਂ ਜਾਣ ਦੇ ਰਾਹ ਤੇ ਹੀ ਆ।
ਨਹੀਂ, ਹੁਣ ਤੁਸੀਂ ਇਹ ਦੇਖੋ ਨਾ ਵੀ ਜੇ ਜਿਵੇਂ ਹੁਣ ਉਹਨਾਂ ਨੇ ਬੀਬੀ ਨੇ ਕਿਹਾ ਕਿ ਮੈਂ ਜਿਹੜੀ ਇਹ ਕੋਠੀ ਲੋਨ ਲੈ ਕੇ ਬਣਾਈ ਹੈ, 50 ਲੱਖ ਰੁਪਏ ਦਾ ਲੋਨ ਹੈ, ਸਰਵਿਸ ਖਤਮ ਹੋ ਗਈ। ਇਧਰੋਂ ਹੁਣ ਕਿਉਂਕਿ ਉਹ ਕੇਸ ਪ੍ਰਾਪਰਟੀ ਬਣ ਗਈ, ਕੇਸ ਪ੍ਰਾਪਰਟੀ ਵਿਕ ਨਹੀਂ ਸਕਦੀ, ਉਹ ਮੌਰਟਗੇਜ ਨਹੀਂ ਹੋ ਸਕਦੀ। ਬੀਬੀ ਜੇਲ੍ਹ 'ਚ ਚਲੀ ਗਈ, ਚਲੋ ਉਹਦੀ ਜ਼ਮਾਨਤ ਹੋ ਜੂਗੀ, ਫਿਰ ਅੱਗੇ ਨੂੰ ਜ਼ਮਾਨਤ ਹੋ ਜੂਗੀ। ਉਹ ਤੋਂ ਬਾਅਦ ਉਹਦੇ ਕੋਲ ਇਨਕਮ ਕੀ ਰਹਿ ਗਈ? ਉਹ ਕਿਸ਼ਤਾਂ ਕਿੱਥੋਂ ਮੋੜੂਗੀ? ਇੱਕ ਨਵਾਂ ਕ੍ਰਾਈਸਿਸ ਜਿਹੜਾ ਉਹਦੇ ਤੇ ਇਹ ਪੈ ਗਿਆ ਨਾ ਕਿ ਉਹ ਕਿਸ਼ਤਾਂ ਕਿੱਥੇ ਦਊ? ਜਾਂ ਤਾਂ ਫਿਰ ਸਾਰਾ ਕੁਝ ਛੱਡ ਕੇ ਜਿਹੜਾ ਧੰਦਾ ਹੈ ਤੁਹਾਡਾ ਨਜਾਇਜ਼ ਕਮਾਈ ਦਾ, ਉਹ ਨਸ਼ੇ ਵਾਲੀ ਗੱਲ ਵੀ ਹੋ ਸਕਦੀ ਹੈ, ਉਹ ਕੋਈ ਹੋਰ ਸਮਗਲਿੰਗ ਵਗੈਰਾ ਕੁਝ ਵੀ ਹੋ ਸਕਦਾ ਹੈ, ਤਾਂ ਉਹ ਅਡਾਪਟ ਕੀਤਾ ਜਾਵੇ। ਉਹ ਹੁਣ ਜਿਹੜਾ ਉਹ ਛੇਤੀ ਕਿਤੇ ਸਿਰੇ ਨਹੀਂ ਚੜ੍ਹਨਾ, ਕਿਉਂਕਿ ਇੱਕ ਵਾਰੀ ਜਿਹੜਾ ਬੰਦਾ ਨਜ਼ਰ ਚ ਆ ਜੇ, ਦੁਬਾਰਾ ਫਿਰ ਉਹਦੀ ਉਹ ਗੱਲ ਬਣਦੀ ਨਹੀਂ ਗੀ। ਮਰਦ ਦੀ ਗੱਲ ਹੋਰ ਹੁੰਦੀ ਹੈ, ਔਰਤ ਦੀ ਗੱਲ ਹੋਰ ਹੁੰਦੀ ਹੈ। ਬੰਦਾ ਹੁੰਦਾ ਬੜਾ ਕੁਛ, ਆਪਦਾ ਟਿਕਾਣਾ ਬਦਲ ਕੇ ਉੱਥੇ ਕਰ ਲੈਂਦਾ। ਇੱਕ ਜਦੋਂ ਤੁਹਾਡੀ ਜਿਹੜੀ ਹੈ, ਤੁਹਾਡੇ ਚਿਹਰੇ ਦੀ ਤਾਂ ਸ਼ਨਾਖਤ ਹੋਈ ਪਈ ਹੈ ਸਾਰੀ ਦੁਨੀਆ ਦੇ ਵਿੱਚ, ਪਤਾ ਲੱਗਦਾ ਵੀ ਕੌਣ ਹੈ, ਤੁਰਿਆ ਜਾਂਦਾ ਅਗਲੇ ਤਾਂ ਫਲਾਣਾ ਜਾਂਦਾ ਜੀ। ਹੁਣ ਤੁਹਾਡੀ ਤੁਸੀਂ ਟੀਵੀ ਚਲਾਉਂਦੇ, ਨਾਲ ਦੀ ਨਾਲ ਕਹਿੰਦੇ jass grewal ਹੈ, ਜਿਹਦੇ ਨਾਲ ਤੁਹਾਡਾ ਕਦੇ ਵਾਹ ਵਾਸਤਾ ਨਹੀਂ ਹੁੰਦਾ, ਉਹ ਪਛਾਣ ਹੋ ਜਾਂਦੀ ਹੈ। ਇਵੇਂ ਜਿਵੇਂ ਹੁਣ ਇਹ ਬੀਬੀ ਦੀ ਪਛਾਣ ਹੋ ਗਈ। ਸੋ ਮੈਨੂੰ ਨਹੀਂ ਲੱਗਦਾ ਵੀ ਇਹਦੇ ਵਾਸਤੇ ਮਤਲਬ ਇਹ ਕੋਈ ਚੰਗਾ ਹੋਇਆ, ਮਾੜਾ ਹੀ ਹੋਇਆ।
ਹੁਣ ਇਸ ਕੇਸ 'ਚ ਅੱਗੇ ਕੀ ਹੋ ਸਕਦਾ ਇਸ ਬੀਬੀ ਦੇ ਲਈ, ਇਸ ਕੇਸ ਦੇ ਵਿੱਚ ਜਿਹਦੇ ਵਿੱਚ ਅੱਜ ਗ੍ਰਿਫਤਾਰੀ ਹੋਈ ਹੈ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਕਿ ਰੈੱਡ ਹੈਂਡਡ ਬੰਦਾ ਵਿਜੀਲੈਂਸ ਦੇ ਅੜਿੱਕੇ ਚੜ੍ਹਿਆ ਹੋਵੇ, ਉਹ ਬਚ ਜਾਂਦਾ ਹੈ, ਕਿਉਂਕਿ ਗਵਾਹਾਂ ਨੂੰ ਬੰਦਾ ਮਿੰਨਤ ਤਰਲਾ ਕਰ ਲਿਆ, ਕੋਈ ਲੈਣ ਦੇਣ ਹੋ ਗਿਆ, ਗਵਾਹਾਂ ਨੂੰ ਬਿਠਾ ਲੈਂਦਾ, ਗਵਾਹ ਗਵਾਹੀ ਮੁੱਕਰ ਜਾਂਦੇ। ਕਈ ਵਾਰੀ ਇਹ ਦੇਖਿਆ ਕਿ ਬੰਦਾ ਮੁਲਜ਼ਮ ਬਰੀ ਹੋ ਜਾਂਦਾ ਹੈ, ਗਵਾਹ ਨੂੰ ਕੈਦ ਹੋ ਜਾਂਦੀ ਹੈ, ਅਦਾਲਤਾਂ ਉਸ ਪਾਸੇ ਵੀ ਪੈ ਜਾਂਦੀਆਂ, ਉੱਥੇ ਮਤਲਬ ਬੜੇ ਚਾਂਸਸ ਹੁੰਦੇ ਹੈ। ਲੇਕਿਨ ਇਹ ਚੀਜ਼ ਜਿਹੜੀ ਹੈਗੀ ਹੈ, ਕਿਉਂਕਿ ਪ੍ਰਾਪਰਟੀ ਦਾ ਹਿਸਾਬ ਕਿਤਾਬ ਕੀਤਾ ਹੋਇਆ ਕਿ ਇੰਨੀ ਪ੍ਰਾਪਰਟੀ ਇਹਨੇ ਬਣਾਈ ਹੈ ਤੇ ਇੰਨੀ ਇਹਦੇ ਕੋਲੇ ਆਮਦਨ ਹੈ। ਆਮਦਨ ਤੋਂ ਵੱਧ ਜਦੋਂ ਤੁਹਾਡੇ ਕੋਲੇ ਪ੍ਰਾਪਰਟੀ ਬਣ ਗਈ, ਉਹਨੂੰ ਤੁਸੀਂ ਸਾਬਤ ਕਿਵੇਂ ਕਰੋ ਵੀ ਕਿੱਥੋਂ ਬਣਾਈ ਹੈ ਇਹ?
ਔਰ ਜਿਹੜੀ ਬਣਾਈ ਆਪਦੇ ਨਾਂ ਤੇ, ਇੱਕ ਤਾਂ ਹੁੰਦੀ ਹੈ ਜਿਹੜੀ ਸੋਰਸਸ ਤੋਂ ਵੱਧ ਆਪਾਂ ਇਨਕਮ ਬਣਾਉਣੇ, ਕਿਸੇ ਦੇ ਹੋਰ ਨਾਂ ਕਰਾ ਦਿੰਦੇ, ਪੁੱਤ ਭਤੀਜੇ ਦੇ ਕਰਾਤੀ, ਕਿਸੇ ਦੇ ਹੋਰ ਰਿਸ਼ਤੇਦਾਰਾਂ ਦੇ ਨਾਂ ਤੇ ਹੋ ਗਈ।
ਬਿਲਕੁਲ, ਰਿਸ਼ਤੇਦਾਰ ਦੇ ਨਾਂ ਤੇ ਹੋ।
ਬਹੁਤ ਸਾਰੇ ਹੁਣ ਕੇਸ ਇਹੋ ਜਿਹੇ ਹੈਗੇ ਆ, ਜਿਵੇਂ ਸਾਡੇ ਆਪਣੀ 17.5 ਏਕੜ ਜ਼ਮੀਨ ਦੀ ਲਿਮਿਟ ਹੈ ਸੀਲਿੰਗ ਵਾਸਤੇ ਕਿ 17.5 ਏਕੜ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ।
ਬਿਲਕੁਲ।
ਬਹੁਤ ਸਾਰੇ ਲੋਕ ਹੈ ਜਿਨ੍ਹਾਂ ਨੇ ਆਪਦੇ ਰਿਸ਼ਤੇਦਾਰਾਂ ਨਾਲ ਕਰਾਈ ਹੈ। ਹੁਣ ਤੁਹਾਡੇ ਯਾਦ ਹੋਣਾ ਇੱਕ ਅਬੁਲ ਖੁਰਾਣੇ ਮਰਡਰ ਹੋਏ ਸੀ। ਉਹ ਅਬੁਲ ਖੁਰਾਣੇ ਬਾਪ ਬੇਟੇ ਦਾ ਜਿਹੜਾ ਮਰਡਰ ਹੋਇਆ, ਉਹਦਾ ਮਰਡਰ ਦਾ ਕਾਰਨ ਹੀ ਇਹ ਸੀ ਕਿਉਂਕਿ ਉਹਨਾਂ ਦੀ ਜ਼ਮੀਨ ਜਿਹੜੀ ਹੈਗੀ ਸਰਪਲਸ ਦੇ ਵਿੱਚ ਨਿਕਲਦੀ ਸੀ।
ਹੋਏ ਪਿਓ ਪੁੱਤ ਦਾ ਮਰਡਰ।
ਉਹਨਾਂ ਨੇ ਉਹ ਜ਼ਮੀਨ ਦਾ ਇੱਕ ਟੁਕੜਾ ਜਿਹੜਾ ਹੈਗਾ, ਜਿੰਨੀ ਵੀ ਸੀ, ਉਹ ਟੁਕੜਾ ਉਹਨਾਂ ਨੇ ਆਪਣੇ ਕਿਸੇ ਜਾਣੂ ਦੇ ਨਾਂ ਕਰਵਾਤਾ ਕਿ ਜਦੋਂ ਮਰਜ਼ੀ ਹੈ ਤਾਂ ਆਪਾਂ ਕਰਵਾ ਲਾਂਗੇ। ਕਬਜ਼ਾ ਉਹਨਾਂ ਦੇ ਕੋਲੇ ਸੀ। ਔਰ ਮੈਨੂੰ ਜਿਹੜੀ ਜਾਣਕਾਰੀ ਮਿਲੀ ਉਹ ਇਹ ਵੀ ਸੀ ਕਿ ਅਸਲ ਦੇ ਵਿੱਚ ਉਹਨਾਂ ਨੇ ਬਿਲਕੁਲ ਆਪਣੀ ਜਿਹੜੀ ਹੈਗੀ ਉਹਨਾਂ ਦੀ ਜਾਇਦਾਦ ਉਹਦੇ ਸੈਂਟਰ ਚੋਂ ਕਰਵਾਇਆ ਸੀ, ਜਿੱਥੇ ਕੋਈ ਆਉਣ ਵਾਸਤੇ ਪਹੀ ਨਹੀਂ, ਲੈਣ ਨਹੀਂ ਦੇਣ ਨਹੀਂ, ਵੀ ਇਹ ਜਾਊ ਕਿੱਧਰ। ਪਰ ਡਾਢੇ ਲੈਣ ਵਾਲੇ ਲੈ ਲੈਂਦੇ ਤੇ ਵੇਚਣ ਵਾਲੇ ਵੇਚ ਦਿੰਦੇ, ਉਹ ਪ੍ਰਾਪਰਟੀ ਪੈ ਗਈ।
ਹਾਂ
ਇੱਦਾਂ ਹੀ ਮਤਲਬ ਆਪਾਂ ਦੇਖੀਏ, ਮੈਂ ਬਹੁਤ ਸਾਰੇ ਕੇਸ ਇਹੋ ਜਿਹੇ ਹੈਗੇ ਕਿ ਮੀਆਂ ਬੀਬੀ ਇੱਕੋ ਘਰ 'ਚ ਰਹਿੰਦੇ ਹੈ, ਲੇਕਿਨ ਉਹਨਾਂ ਨੇ ਡਾਈਵੋਰਸ ਲਿਆ ਹੋਇਆ ਕਾਗਜ਼ਾਂ 'ਚ, ਕਿਉਂਕਿ ਜਦੋਂ ਡਾਈਵੋਰਸ ਲੱਗ ਗਿਆ ਤਾਂ ਯੂਨਿਟ ਦੋ ਬਣ ਗਏ, 17.5 17.5 35 ਕਿੱਲੇ ਬਣ ਗਏ।
ਦੋ ਬਣ ਗਏ, ਬਿਲਕੁਲ। ਹਾਂ,
ਉਹ ਇਸ ਤਰ੍ਹਾਂ ਹੋ ਜਾਂਦੀ ਹੈ। ਇਹਨੇ ਤਾਂ ਉਹ ਵੀ ਨਹੀਂ ਨਾ ਕੀਤਾ, ਤਾਂ ਮੇਰੇ ਕੀਤਾ ਹੀ ਸਾਰਾ ਕੁਛ ਆਪਦੇ ਨਾਂ ਤੇ।
ਆਪਦੇ ਨਾਲ।
ਉਹ ਤਾਂ ਮਤਲਬ ਕਿ ਸਬੂਤ ਬਣ ਗਿਆ।
ਹਾਂ।
ਇਹ ਬੜੀਆਂ ਜਿਹੜੀਆਂ ਗੁੰਝਲਾਂ ਜਿਹੜੀਆਂ ਨਾ ਅੰਦਰਲੀਆਂ ਗੁੰਝਲਾਂ ਮਰਵਾ ਦਿੰਦੀਆਂ।
ਜੀ, ਤੁਸੀਂ ਸਮਾਂ ਤਾਂ ਬਹੁਤ ਬਹੁਤ ਧੰਨਵਾਦ।
Thank you, ਮਿਹਰਬਾਨੀ ਜੀ।
ਸੋ ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਢਿੱਲੋਂ ਹੋਰੀ ਸੀ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।